ਪੂਰਾ।
ਹਾਂਜੀ।
ਬੀਬੀ ਦਾ ਨਾਮ ਪਰਮਜੀਤ ਕੌਰ ਸੀ ਤੇ ਪਤੀ ਦਾ ਨਾਮ ਕਰਨੈਲ ਸਿੰਘ ਸੀ।
ਡੈਥ ਕਿਹਦੀ ਹੋਈ ਹੈ?
ਪਰਮਜੀਤ ਕੌਰ ਦੀ।
ਅੱਛਾ, ਕੀ ਪ੍ਰੋਬਲਮ ਸੀ ਉਹਨੂੰ?
ਇਹਨਾਂ ਨੂੰ ਪਿਛਲੇ ਦਿਨ ਦਸ ਦਿਨਾਂ ਤੋਂ ਤਕਰੀਬਨ ਪਹਿਲਾਂ ਥੋੜ੍ਹਾ ਇਹਨਾਂ ਦੀ ਛਾਤੀ ਰੁਕੀ। ਛਾਤੀ ਰੁਕਣ ਤੋਂ ਬਾਅਦ ਇਹਨਾਂ ਨੂੰ ਉਹ ਪਹਿਲਾਂ ਇੱਥੇ ਆਪਣੇ ਦੁਰਗਾ ਦਲ ਲੈ ਗਏ। ਦੁਰਗਾ ਦਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਪਟਿਆਲੇ, ਤੇ ਪਿਛਲੇ ਪੰਜ ਦਿਨਾਂ ਤੋਂ ਪਟਿਆਲੇ ਉਹ ਸੀ ਵੈਂਟੀਲੇਟਰ ਸੀ ਤੇ ਰਾਤ ਉਹਨਾਂ ਡਿਕਲੇਅਰ ਕਰਤਾ। ਪਹਿਲਾਂ ਦੋ ਤਿੰਨ ਦਿਨ ਦਾ ਇਹ ਗੱਲ ਕਹਿੰਦੇ ਰਹੇ ਵੀ ਧੜਕਣ ਦਸ ਤੋਂ ਅੱਸੀ ਪਹੁੰਚ ਗਈ, ਕਦੇ ਕਹਿਣ ਦਸ ਤੋਂ ਸੱਠ ਪਹੁੰਚ ਗਈ, ਕਦੇ ਕਹਿਣ ਦਸ ਤੋਂ ਨੱਬੇ ਪਹੁੰਚ ਗਈ। ਰਾਤ ਉਹਨਾਂ ਨੇ ਕਰੀਬ ਸਾਢੇ ਛੇ ਸੱਤ ਵਜੇ ਸਾਨੂੰ ਇਹਦੀ ਡੈਡ ਕਲੀਅਰ ਕਰਤਾ ਤੇ ਅੱਜ ਉਹ ਡੈੱਡ ਬੋਡੀ ਹੁਣ ਰਾਤ ਸਾਡੇ ਪਿੰਡ ਪਹੁੰਚੀ ਹੈ।
ਕੀ ਦੱਸਿਆ ਉਹਨਾਂ ਨੇ, ਕੀ ਪ੍ਰੋਬਲਮ ਸੀ ਬਿਮਾਰੀ?
swine flu ਜੋ ਨਵੀਂ ਬਿਮਾਰੀ ਚੱਲੀ ਹੈ, ਉਹ ਉਹਨਾਂ ਨੇ ਦੱਸਿਆ ਤੇ ਸਾਡਾ ਸਾਰੇ ਪਿੰਡ ਨੂੰ ਰੋਕਿਆ ਵੀ ਤੁਸੀਂ ਉੱਥੇ
swine flu ਸੀ, ਸਵਾਈਨ।
ਇੱਕ ਮਿੰਟ
ਸੰਸਕਾਰ ਤੇ ਕਿਸੇ ਜਾਣਾ ਨਹੀਂ।
ਬੜਾ
ਜੀ।
ਜਿਹੜੇ ਲੋਕ ਅਸੀਂ ਸੰਸਕਾਰ ਕਰਾਉਣ ਵਾਸਤੇ ਪੰਜ ਆਦਮੀ ਆਏ ਹਾਂ,
ਥੱਲੇ ਕਰ ਲੈ ਤੂੰ ਕਰ।
ਹਾਂ।
ਸਾਨੂੰ ਉਹਨਾਂ ਨੇ ਦਵਾਈ ਦੇ ਕੇ ਭੇਜਿਆ, ਅਸੀਂ ਕੈਪਸੂਲ ਲੈ ਕੇ ਆਏ ਹਾਂ। ਇੱਕ ਸਹੁਰਾ ਸਾਹਿਬ ਨੂੰ ਆਉਣ ਦਿਓ, ਉਹਨਾਂ ਅਸੀਂ ਕੈਪਸੂਲ ਦੇ ਦਾਂਗੇ, ਦੇਖਣ ਦੇ ਦਾਂਗੇ। ਅਦਰਵਾਈਜ਼ ਕੋਈ ਹੋਰ ਪਿੰਡ ਦਾ ਬੰਦਾ ਜਾਂ ਪਿੰਡ ਦੀ ਔਰਤ ਜਾਂ ਕੋਈ ਹੋਰ ਵੀ ਰਿਸ਼ਤੇਦਾਰ ਨਾ ਆਵੇ।
ਸੰਸਕਾਰ ਤੇ ਕੋਈ ਨਹੀਂ ਜਾ ਸਕਦਾ ਗਿਆ?
ਹਾਂ, ਸਰਕਾਰ
ਸੰਸਕਾਰ ਕਿਹਦੇ ਵੱਲੋਂ, ਡਾਕਟਰਾਂ ਵੱਲੋਂ ਕੀਤਾ ਗਿਆ ਅੱਜ?
ਹਾਂ, ਡਾਕਟਰਾਂ ਵੱਲੋਂ।
ਡਾਕਟਰਾਂ ਦੀ ਟੀਮ ਇੱਕ ਆਈ ਹੋਈ ਨਾਲ ਤੇ ਪੰਜ ਬੰਦੇ ਸਾਡੇ ਆਪਣੇ ਨੇ।
ਜੀ। ਕਿ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਆ ਗਿਆ ਪਿੰਡ 'ਚ?
ਉਹ ਆ
ਪਿੰਡ ਸਾਡਾ ਗਮਗੀਨ ਮਾਹੌਲ ਹੈ।
ਹਾਂ
ਜ਼ਿੰਦਗੀ ਦੇ ਵਿੱਚ ਮੇਰੀ ਸੱਠ ਸਾਲ ਉਮਰ ਹੈ, ਇਹੋ ਜਿਹਾ ਮਾਹੌਲ ਮੈਂ ਕਦੇ ਵੀ ਨਹੀਂ ਦੇਖਿਆ।
ਹਾਂ, ਕਦੇ ਨਹੀਂ। ਸਰਕਾਰ ਤੋਂ ਕੀ ਮੰਗ ਤੁਸੀਂ ਅੱਗੇ ਇਸ ਤਰ੍ਹਾਂ?
ਸਰਕਾਰ ਤੋਂ ਮੈਂ ਮੰਗ ਕਰਦਾ ਵੀ ਇਹ ਇੱਕ ਤਾਂ ਇਹ ਗਰੀਬ ਪਰਿਵਾਰ ਹੈ,
ਜੀ।
ਇਹ ਆਰਥਿਕ ਪੱਖੋਂ ਵੀ ਕਮਜ਼ੋਰ ਹੈ ਤੇ ਇਹਨਾਂ ਨੇ ਕਰਜ਼ਾ ਚੁੱਕ ਕੇ ਬਹੁਤ ਪੈਸਾ ਲਾਇਆ ਹੈ ਤੇ ਵੱਧ ਤੋਂ ਵੱਧ ਸਰਕਾਰ ਜੇ ਇਹਨਾਂ ਦੀ ਮਾਲੀ ਮਦਦ ਕਰ ਸਕਦੀ ਤਾਂ ਕਰੇ।
ਹੂੰ। ਤੇ ਇਸ ਬਾਗ
ਹਾਂ, ਵਿਸ਼ੇਸ਼ ਸਿਹਤ ਵਿਭਾਗ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾਣ ਤਾਂ ਕਿ ਅਗਾਂਹ ਕੋਈ ਐਸੀ ਜਿਹੜੀ ਬਿਮਾਰੀ ਨਾ ਫੈਲੇ, ਸਾਨੂੰ ਐਸੀ ਦੁਰਘਟਨਾ ਦਾ ਸਾਹਮਣਾ ਨਾ ਕਰਨਾ ਪਵੇ।
ਟਾਈਮ ਬਹੁਤ ਗਮ, ਬਹੁਤ ਇੱਥੇ ਦੁੱਖ ਦੁੱਖ ਕੀਤਾ ਜਾਂਦਾ ਸਾਰੇ ਪਿੰਡ ਵੱਲੋਂ ਵੀ ਇਹ ਬਿਮਾਰੀ, ਮੇਰੀ ਉਮਰ ਪੰਤਾਲੀ ਸੰਤਾਲੀ ਸਾਲ ਦੀ ਹੋ ਗਈ, ਮੈਂ ਪਹਿਲੀ ਵਾਰ ਵੇਖੀ ਹੈ ਜੀ।
ਹੂੰ
ਤੇ ਪਰਿਵਾਰ ਨੂੰ ਬਹੁਤ ਦੁੱਖ ਹੈ ਜੀ। ਸਰਕਾਰ ਅੱਗੇ ਇਹ ਮੰਗ ਹੈ ਵੀ ਇਹਦਾ ਕੋਈ ਇਲਾਜ ਕੀਤਾ ਜਾਏ, ਕਿਉਂਕਿ ਅੱਜ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਤੁਰ ਗਈ ਏ ਤੇ ਇਹੋ ਜਿਹਾ ਕੰਮ ਕਿਸੇ ਹੋਰ ਨਾਲ ਨਾ ਹੋਏ ਜੀ।
ਹਾਂ ਹਾਂ
ਇਸ ਟਾਈਮ ਪੰਜ ਡਾਕਟਰ ਆਏ ਨੇ ਜੀ ਤੇ ਉਹਨਾਂ ਨੇ ਇਹਨਾਂ ਦੇ ਇੱਕ ਦੋ ਪਰਿਵਾਰ ਮੈਂਬਰ ਨੂੰ ਨਾਲ ਲੈ ਗਏ ਨੇ, ਉਹਨਾਂ ਨੂੰ ਦਵਾਈਆਂ ਖਵਾ ਕੇ ਲਗਾਏ ਨੇ ਨਾਲ ਜੀ।
ਹਾਂਜੀ। ਕਿਸੇ ਨੂੰ ਹੋਰ ਨਾਲ?
ਕਿਸੇ ਹੋਰ ਨੂੰ ਸ਼ਮਸ਼ਾਨ ਘਾਟ 'ਚ ਨਹੀਂ ਜਾਣ ਦਿੱਤਾ ਗਿਆ ਜੀ।
ਹਾਂ।
ਬਾਕੀ ਸਾਰੇ ਅਸੀਂ ਗੁਰਦੁਆਰਾ ਸਾਹਿਬ 'ਚ ਬੈਠੇ ਹਾਂ ਜੀ ਤੇ ਸੰਸਕਾਰ ਉੱਥੇ ਹੋ ਰਿਹਾ ਜੀ। ਡਾਕਟਰਾਂ ਦੀ ਟੀਮ ਹੀ ਕਰ ਰਹੀ, ਕਿਸੇ ਪਿੰਡ ਵਾਲੇ ਨੂੰ ਜਾਂ ਕਿਸੇ ਹੋਰ ਨੂੰ ਨਹੀਂ ਜਾਣ ਦਿੱਤਾ ਜੀ।
ਕੀ ਨਾ ਕੀ ਹੋਇਆ ਤੁਹਾਡੇ ਨੂੰ?
ਗੁਰਬਚਨ ਸਿੰਘ। ਨੂੰ ਨੂੰ ਇੱਥੇ ਬਸ ਪਹਿਲਾਂ ਜਿੰਦ ਇੱਥੇ ਲੈ ਗਏ ਸਨ ਪਾਤੜਾਂ, ਇੱਥੇ ਦਵਾਈ ਦਵਾਈ ਸੀ ਤੇ ਇੱਥੇ ਦੁਰਗਾ ਹਸਪਤਾਲ ਦਾਖਲ ਕਰਾਈ ਸੀ, ਇਹਨਾਂ ਜਵਾਬ ਦੇ ਦਿੱਤਾ।
ਹਾਂਜੀ।
ਤਾਂ ਨੂੰਹ ਦਾ ਨਾਂ ਕੀ ਸੀ ਤੁਹਾਡੀ ਦਾ?
ਪਰਮਜੀਤ ਕੌਰ ਜੀ।
ਅੱਛਾ, ਕਿੰਨੇ ਦਿਨਾਂ ਤੋਂ ਬਿਮਾਰ ਹੈ?
ਹਾਂਜੀ, ਇੱਥੇ ਹਫਤਾ ਹੋਇਆ, ਹਫਤੇ ਦੇ ਵਿੱਚ ਵਿੱਚ ਹੀ ਗਏ।
ਕਰੀਬ ਦਸ ਦਿਨ ਹੋ ਗਏ, ਦਸ ਦਿਨ।
ਅੱਛਾ,
ਅੱਜ ਛੇ ਦਿਨ ਮਸ਼ੀਨ 'ਚ ਲੱਗੀ ਨੂੰ ਹੋਇਆ, ਦੋ ਦਿਨ ਇੱਥੇ ਰਹੀ ਜੀ।
ਹੁਣ ਕੀ ਹਾਲਾਤ ਹੈ? ਕੌਣ ਕਿਹਨੇ ਸੰਸਕਾਰ ਕੀਤਾ ਆ ਕੇ?
ਸੰਸਕਾਰ ਡਾਕਟਰ ਸਾਹਿਬ ਨੇ ਆਏ ਨੇ ਨਾਲ ਤੇ ਜਾਂ ਮੇਰਾ ਲੜਕਾ ਸੀ ਸਾਰੇ ਉੱਥੇ।
ਅੱਛਾ, ਸੰਸਕਾਰ ਕਰਤਾ ਉਹਨਾਂ ਨੇ ਆ ਕੇ?
ਪੰਜ ਚਾਰ ਬੰਦੇ, ਪੰਜ ਚਾਰ ਬੰਦੇ ਸਨ ਬਸ।
ਕਿਸੇ ਨੂੰ ਨਾਲ ਜਾਣ ਦਿੱਤਾ ਨਹੀਂ?
ਨਾ।
ਕੀ ਕਹਿਣ ਲੱਗੇ ਨੇ?
ਉਹਨਾਂ ਦੇ ਕੋਈ ਜਾਣਾ ਨਹੀਂ, ਡਾਕਟਰ ਡਾਕਟਰਾਂ ਨੇ ਡੱਕ ਦਿੱਤਾ, ਕੋਈ ਜਾਣਾ ਨਹੀਂ।
ਕਿੰਨੇ?
ਕੌਰ ਵਾਈਫ ਆਫ ਵਿਕਰਮ ਸਿੰਘ ਜੂਨਪੁਰੇ ਦੀ ਲੇਡੀ ਹੈ। ਉਹ ਪੰਜ ਛੇ ਦਿਨ ਹੋ ਗਏ ਉਹ ਰਜਿੰਦਰਾ ਹਸਪੀਟਲ ਦਾਖਲ ਸੀ।
ਜੀ
ਹੁਣ ਪਤਾ ਲੱਗਿਆ ਉਹ swine flu ਪੋਜ਼ੀਟਿਵ ਹੈ ਅਤੇ ਉੱਥੇ ਅਸੀਂ ਜਾਵਾਂਗੇ ਹੁਣ ਆਪਣੀ ਟੀਮ ਬਣਾ ਕੇ, ਮੈਂ ਖੁਦ ਜਾਊਂਗਾ।
ਜੀ।
ਅੱਧੇ ਘੰਟੇ 'ਚ ਅਸੀਂ ਉੱਥੇ ਜਾ ਰਹੇ ਹਾਂ, ਸਾਰਾ ਸਰਵੇ ਕਰਾਂਗੇ ਉੱਥੇ, ਦਸ ਦਸ ਬਾਰਾਂ ਘਰਾਂ ਆਲੇ ਦੁਆਲੇ ਦੇਖਾਂਗੇ ਕਿ ਇਸ ਤਰ੍ਹਾਂ ਦਾ ਕੋਈ ਫੀਵਰ ਵਗੈਰਾ ਜਾਂ ਖਾਂਸੀ ਵਗੈਰਾ, ਉਹਨੂੰ ਅਸੀਂ ਪ੍ਰੀਵੈਂਟਿਵ ਮੈਜਰ ਦੇਵਾਂਗੇ ਅਤੇ ਅਸੀਂ ਟੈਮੀਫਲੂ ਇੱਕ ਦਵਾਈ ਆਉਂਦੀ ਆ, ਉਹ ਅਸੀਂ ਡਿਸਟਰੀਬਿਊਟ ਕਰਾਂਗੇ। ਅਸੀਂ ਦੋ ਤਿੰਨ ਟੀਮਾਂ ਲੈ ਕੇ ਜਾਊਂਗਾ ਮੈਂ ਮੈਂ ਆਪ ਖੁਦ ਵੀ ਜਾਊਂਗਾ।
ਤੇ ਜਿਹੜੀ ਸੰਸਕਾਰ ਕਰ ਦਿੱਤਾ ਗਿਆ ਤਾਂ ਜੀ?
ਸੰਸਕਾਰ ਹੋ ਗਿਆ, ਸਵੇਰੇ ਹੋ ਗਿਆ।
ਕੀ ਲੱਗਦਾ ਵੀ ਇਹ swine flu ਨਾਲ ਹੋਈ ਹੈ ਜੀ?
ਹਾਂਜੀ, ਉਹ ਆਲਮੋਸਟ ਕਨਫਰਮ ਕੇਸ ਹੈਗਾ, ਰਿਪੋਰਟ ਆ ਗਈ, ਆ ਆ ਜਾਣੀ ਮੇਰੇ ਕੋਲ, ਆਲਮੋਸਟ ਕਨਫਰਮ ਕੇਸ ਹੈ।
ਲੋਕਾਂ ਨੂੰ ਕੀ ਅਪੀਲ ਤੁਹਾਡੀ ਹੈਗੀ ਹੈ?
ਲੋਕਾਂ ਨੂੰ ਇਹੀ ਅਪੀਲ ਆ ਵੀ ਇਸ ਤਰ੍ਹਾਂ ਦਾ ਜਿਹੜਾ ਕੇਸ ਹੋਵੇ ਉਸ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖੋ, ਖਾਂਸੀ ਜ਼ੁਕਾਮ ਜਿਹੜਾ ਹੋਵੇ ਉਹਨਾਂ ਦਾ ਥੋੜ੍ਹਾ ਜਿਹਾ ਆਪਣਾ ਧਿਆਨ ਰੱਖੋ।
ਤੇ ਨੇੜੇ ਦੇ ਹਸਪਤਾਲ ਵਗੈਰਾ ਕੋਈ?
ਨੇੜੇ ਦੇ ਹਸਪਤਾਲ ਆਪਣਾ ਪਾਤੜਾਂ ਵੀ ਹੈਗਾ, ਪਾਤੜਾਂ ਆਪਾਂ ਦਾਖਲ ਕਰਾ ਸਕਦੇ ਹਾਂ, swine flu ਵਾਰਡ ਬਣਿਆ ਹੋਇਆ ਅਤੇ ਅਸੀਂ ਰਜਿੰਦਰਾ ਹੋਸਪਿਟਲ ਦੇ ਸਮਾਣੇ ਸਾਰੇ ਸਾਡੇ ਕੋਲ ਅਰੇਂਜਮੈਂਟ ਹੈਗਾ swine flu ਪੇਸ਼ੈਂਟ।
ਕੀ ਮੁੱਖ ਲੱਛਣ ਮੰਨਦੇ ਸੀ ਇਹਦੇ?
ਇਸ ਦੇ ਬੁਖਾਰ ਹੁੰਦਾ ਪੇਸ਼ੈਂਟ ਨੂੰ, ਕਾਫੀ ਖਾਂਸੀ ਹੁੰਦੀ ਹੈ ਅਤੇ ਚੈਸਟ ਪੇਨ ਹੋਣ ਲੱਗ ਪੈਂਦੀ ਉਹਦੇ ਵਿੱਚੋਂ ਕਈ ਵਾਰ ਖੂਨ ਵੀ ਆਉਣ ਲੱਗ ਪੈਂਦਾ।
ਜੇ ਕੋਈ ਮਹਿਸੂਸ ਹੁੰਦਾ ਹੈ, ਕਿਸੇ ਮਰੀਜ਼ ਨੂੰ ਲੱਗਦਾ ਪਤਾ, ਕੀ ਕਰੇ ਜੀ ਪ੍ਰਬੰਧ ਉਹ?
ਅਸੀਂ ਇੱਕ ਤਾਂ ਉਹਨੂੰ ਦੇਖਦੇ ਵੀ ਕਿਹੜੀ ਕੈਟਾਗਰੀ ਦਾ ਹੈਗਾ, ਕੈਟਾਗਰੀ ਵਨ ਟੂ ਥ੍ਰੀ ਅਸੀਂ ਡਿਵਾਈਡ ਕੀਤੇ ਹੋਏ ਆ। ਜੇ ਕੈਟਾਗਰੀ ਵਨ ਟੂ 'ਚ ਆ, ਅਸੀਂ ਉਹਨੂੰ ਦਵਾਈ ਦੇ ਦਿੰਦੇ ਹਾਂ ਇੱਥੇ ਹੀ, ਉਹ ਇੰਪਰੂਵ ਵੀ ਕਰ ਜਾਂਦਾ। ਕੈਟਾਗਰੀ ਥ੍ਰੀ ਦਾ ਪੇਸ਼ੈਂਟ ਜੇ ਖੂਨ ਵਗੈਰਾ ਆਉਣ ਲੱਗ ਪਵੇ ਉਹਦੇ ਥੁੱਕ ਦੇ ਵਿੱਚੋਂ, ਫਿਰ ਅਸੀਂ ਉਹਨੂੰ ਰੈਫਰ ਕਰ ਦਿੰਦੇ ਪਟਿਆਲਾ।
ਤੇ ਉਹਨੂੰ ਜਾਣਾ ਚਾਹੀਦਾ ਹਸਪਤਾਲ 'ਚ ਜੀ?
ਉਹਨੂੰ ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ। ਅਸੀਂ ਰੈਫਰ ਵੀ ਕਰਦੇ ਹਾਂ, ਅਸੀਂ ਸਾਰਾ ਅਰੇਂਜਮੈਂਟ ਉੱਥੇ ਸਾਡਾ ਫ੍ਰੀ ਹੈ ਬਿਲਕੁਲ।
ਸਰ, ਨਹੀਂ ਤੁਹਾਡਾ।
Doctor Darshan Kumar, S M O Shatrana.